ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਪੁਜੀ ਸਾਹਿਬ ਦੀ ਬਾਣੀ ਰੋਜ਼ ਪੜ੍ਹਦੇ ਹਾਂ। ਜੋ ਜਪੁਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਇੱਕ ਪੌੜੀ ਹੈ ਜਿਹਦੇ ਵਿੱਚ ਜਾ ਕੇ ਆਪਾਂ ਇਹ ਸਮਝਦੇ ਹਾਂ, ਬਾਣੀ ਜਿੱਥੇ ਜਾ ਕੇ ਇਹ ਕਹਿ ਦਿੰਦੀ ਹੈ ਕਿ ਕੁਛ ਵੀ ਮਨੁੱਖ ਦੇ ਇਖਤਿਆਰ ਵਿੱਚ ਨਹੀਂ, ਕੁਛ ਵੀ ਮਨੁੱਖ ਦੇ ਹੱਥ ਵਿੱਚ ਨਹੀਂ, ਜੋ ਕੁਛ ਵੀ ਹੋ ਰਿਹਾ ਉਹ ਅਕਾਲ ਪੁਰਖ ਦੇ ਹੱਥ ਵਿੱਚ ਹੈ। ਕਿਸੇ ਨੂੰ ਚੰਗਾ ਬਣਾਉਣਾ, ਕਿਸੇ ਨੂੰ ਮਾੜਾ ਬਣਾਉਣਾ, ਕਿਸੇ ਦੇ ਵਿਚਾਰ ਭੈੜੇ ਕਰਨੇ, ਕਿਸੇ ਦੇ ਚੰਗੇ ਕਰਨੇ, ਕਿਸੇ ਦਾ ਜਨਮ ਮਰਨ ਮੁਕਾ ਦੇਣਾ, ਕਿਸੇ ਨੂੰ ਰਾਜ ਦੇਣਾ, ਕਿਸੇ ਨੂੰ ਚੰਗੇ ਵਿਚਾਰ ਦੇਣੇ, ਇਹ ਅਕਾਲ ਪੁਰਖ ਦੇ ਹੱਥ ਵਿੱਚ ਹੈ। ਬਾਣੀ ਕਹਿੰਦੀ ਹੈ, ਆਖਣ ਜ਼ੋਰ ਚੁੱਪੈ ਨਹਿ ਜ਼ੋਰ। ਕਿਸੇ ਨੂੰ ਕੁਛ ਆਖਣ ਵਿੱਚ ਵੀ ਸਾਡਾ ਜ਼ੋਰ ਨਹੀਂ ਤੇ ਚੁੱਪ ਰਹਿਣ ਵਿੱਚ ਵੀ ਸਾਡਾ ਜ਼ੋਰ ਨਹੀਂ। ਆਖਣ ਜ਼ੋਰ ਚੁੱਪੈ ਨਹਿ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ। ਨਾ ਕੁਛ ਮੰਗਣ ਵਿੱਚ ਤੇ ਨਾ ਕਿਸੇ ਨੂੰ ਕੁਛ ਦੇਣ ਵਿੱਚ ਸਾਡਾ ਜ਼ੋਰ ਨਹੀਂ। ਨਾ ਤੇ ਕਈ ਵਾਰੀ ਐਸਾ ਸਮਾਂ ਆਉਂਦਾ ਸਾਨੂੰ ਕਿਸੇ ਤੋਂ ਕੁਛ ਮੰਗਣਾ ਪੈ ਜਾਂਦਾ, ਪਰ ਉਹ ਸਮਾਂ ਵੀ ਉਹਨੇ ਲਿਆਂਦਾ। ਨਾ ਆਪਾਂ ਮੰਨ ਲਓ ਕਿ ਕੋਈ ਇੰਨਾ ਸਮਾਂ ਹੁੰਦਾ ਆਪਾਂ ਕਿਸੇ ਨੂੰ ਕੋਈ ਪੈਸੇ ਦੇ ਦਿੱਤੇ, ਕੋਈ ਮਾਇਆ ਦੇ ਦਿੱਤੀ, ਯਾਦ ਰੱਖਣਾ ਉਹ ਜਿਹੜੇ ਆਪਾਂ ਪੈਸੇ ਵੀ ਦਿੱਤੇ ਨੇ ਉਹ ਵੀ ਸਾਡਾ ਇਖਤਿਆਰ ਨਹੀਂ ਸੀ, ਪ੍ਰਭੂ ਨੇ ਸਾਡੇ ਤੋਂ ਦਵਾਉਣੇ ਸੀ। ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਜ਼ੋਰ ਨਾ ਜੀਵਨ ਮਰਨ ਨਹਿ ਜ਼ੋਰ। ਨਾ ਤੇ ਜੀਣ ਵਿੱਚ ਸਾਡਾ ਜ਼ੋਰ ਤੇ ਨਾ ਮਰਨ ਵਿੱਚ ਸਾਡਾ ਜ਼ੋਰ। ਜ਼ੋਰ ਨਾ ਜੀਵਨ ਮਰਨ ਨਹਿ ਜ਼ੋਰ, ਜ਼ੋਰ ਨਾ ਰਾਜ ਮਾਲ ਮਨ ਸੋਰ। ਨਾ ਰਾਜ ਵਿੱਚ ਸਾਡਾ ਜ਼ੋਰ, ਨਾ ਮਾਲ ਪ੍ਰਾਪਤੀ ਵਿੱਚ ਸਾਡਾ ਜ਼ੋਰ, ਤੇ ਮਨ ਵਿੱਚ ਜਿਹੜੇ ਸੋਗ ਪੈਦਾ ਹੁੰਦੇ ਹੋਏ ਨੇ ਉਹਦੇ ਵਿੱਚ ਵੀ ਸਾਡਾ ਜ਼ੋਰ ਨਹੀਂ। ਜ਼ੋਰ ਨਾ ਰਾਜ ਮਾਲ ਮਨ ਸੋਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ। ਵੇਖੋ, ਆਤਮਿਕ ਜਾਗ ਵਿੱਚ, ਗਿਆਨ ਪ੍ਰਾਪਤੀ ਵਿੱਚ ਵੀ ਸਾਡਾ ਜ਼ੋਰ ਨਹੀਂ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁੱਟੈ ਸੰਸਾਰ। ਮਹਾਰਾਜ ਕਹਿੰਦੇ ਜਿਹੜੀ ਜੁਗਤ ਦੇ ਨਾਲ ਇਸ ਸੰਸਾਰ ਦੇ ਜਨਮ ਮਰਨ ਤੋਂ ਛੁੱਟ ਜਾਈਦਾ, ਉਹ ਵੀ ਸਾਡੇ ਹੱਥ ਵਿੱਚ ਨਹੀਂ। ਜ਼ੋਰ ਨਾ ਜੁਗਤੀ ਛੁੱਟੈ ਸੰਸਾਰ, ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਜਿਸ ਅਕਾਲ ਪੁਰਖ ਦੇ ਹੱਥ ਵਿੱਚ ਜ਼ੋਰ ਹੈ, ਜਿਹਦੇ ਹੱਥ ਵਿੱਚ ਸਮਰੱਥਾ ਹੈ, ਉਹ ਆਪਣੀ ਕਲਾ ਆਪ ਹੀ ਵਰਤਾਂਦਾ ਹੈ। ਇਸ ਕਰਕੇ ਇਹਨਾਂ ਜੀਵਾਂ ਦੇ ਹੱਥ ਵਿੱਚ ਕੁਛ ਨਹੀਂ, ਜੋ ਕੁਛ ਹੈ ਉਹ ਅਕਾਲ ਪੁਰਖ ਦੇ ਹੱਥ ਵਿੱਚ ਹੈ। ਇਸ ਕਰਕੇ ਸਾਨੂੰ ਬਾਣੀ ਕਹਿੰਦੀ ਹੈ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।